ਉਹ ਚੱਲੀ ਗਏ ਹੁਣ ਆਪਾਂ ਦਰਿਆ ਦੇ ਲਾਗੇ, ਦੇਖੀਏ ਪਾਣੀ ਦੇ ਕੀ ਨੇ ਹਾਲਾਤ। ਰਾਹ ਸਾਰੇ ਲੰਘਣ ਵਾਲੇ ਬੰਦ ਹੋ ਗਏ ਹੋਏ ਆ। ਤੁਹਾਡੀ ਨੌਲੇਜ ਵਾਸਤੇ ਮੈਂ ਦੱਸਦਾ, ਪਹਿਲਾਂ ਇੱਧਰ ਸਾਰਾ ਮੋਟਰਸਾਈਕਲ ਆ ਜਾਂਦੇ ਆ। ਸੋ ਇਸ ਟਾਈਮ ਆਪਾਂ ਬਹੁਤ ਔਖੇ ਹੋ ਕੇ ਆ ਰਹੇ ਹਾਂ। ਸੋ ਕਿਵੇਂ ਹੋ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਸਤਲੁਜ ਦਾ ਫਲੋ ਕਿਸ ਲੈਵਲ ਤੱਕ ਆ ਗਿਆ ਹੋਇਆ। ਅੱਜ ਤੁਹਾਨੂੰ 2 ਤੋਂ 3 ਵੀਡੀਓ ਵੇਖਣ ਨੂੰ ਮਿਲ ਜਾਣਗੀਆਂ ਸਤਲੁਜ ਦੇ ਪਾਣੀ ਦੇ ਰਿਲੇਟਡ। ਸੋ ਕੀ ਇਹ ਮੇਰਾ ਵੀਡੀਓ ਬਣਾਉਣ ਦਾ, ਇੰਨੀਆਂ ਵੀਡੀਓ ਬਣਾਉਣ ਦਾ ਕੀ ਮੋਟਿਵ ਕੀ ਸੀਗਾ ਕਿ ਬਾਈ ਮੈਂ ਇੱਥੇ ਵੀਡੀਓ ਬਣਾਉਣ ਆਇਆ ਸੀਗਾ ਤੇ ਮੇਰੇ ਖੜ੍ਹੇ ਖੜ੍ਹੇ ਹੀ ਦਰਿਆਵਾਂ ਦਾ ਨਾ ਜਿਹੜਾ ਫਲੋ ਆ ਵਧਣ ਲੱਗ ਗਿਆ। ਸੋ ਮੈਂ ਇੱਥੇ ਕੁਛ ਟਾਈਮ ਰੁਕ ਕੇ ਮੈਂ ਸੋਚਿਆ ਵੀ ਵੀਡੀਓ ਹੋਰ ਵੀ ਬਣ ਸਕਦੀ ਹੈ ਤੇ ਮੈਂ ਤੁਹਾਨੂੰ ਅਪਡੇਸ਼ਨ ਦਿੰਦਾ ਰਹੂੰਗਾ, ਤੁਹਾਨੂੰ ਅਪਡੇਸ਼ਨ ਦੇ ਦਿਆਂਗਾ ਵੀ ਜਿਵੇਂ ਜਿਵੇਂ ਪਾਣੀ ਵਹਾਅ ਘਟਦਾ ਰਿਹਾ ਵੱਧਦਾ ਪਿਆ, ਕਿਉਂਕਿ ਇਹਦੇ ਨਾਲ ਬਾਈ ਗਾਂਹ ਵਾਲਿਆਂ ਨੂੰ ਥੋੜ੍ਹੀ ਜਿਹੀ ਨੌਲੇਜ ਮਿਲ ਜਾਂਦੀ ਆ, ਉਸ ਹਿਸਾਬ ਦਾ ਬਚਾਅ ਕਰ ਲੈਂਦੇ ਆ। ਸੋ ਜਿਹੜਾ ਆਹ ਲਾਂਘਾ ਦੇਖ ਰਹੇ ਆ ਸਾਰਾ ਆਪਾਂ ਇਸ ਟਾਈਮ ਦਰਿਆ ਨੂੰ ਜਾਂਦਾ ਸਾਰਾ ਅੱਗੇ ਸਿੱਧਾ। ਬਹੁਤ ਮਾੜੇ ਹਾਲਾਤ ਨੇ ਇਸ ਰਸਤੇ ਦੇ। ਦਰਿਆ ਕੰਢੇ ਤੋੜ ਕੇ ਪਾਣੀ ਇਹਦਾ ਬਾਹਰ ਆਉਣ ਲੱਗ ਗਿਆ ਹੋਇਆ। ਔਰਲਾ ਕੰਢਾ ਇਹਦਾ ਫਿਰ ਵੀ ਥੋੜ੍ਹਾ ਉੱਚਾ ਵਾ ਜਿੱਧਰ ਆਪਾਂ ਤੁਰੇ ਫਿਰਦੇ ਹਾਂ, ਪਰਲਾ ਨੀਵਾਂ ਬਾਈ, ਪਰਲੇ ਪਾਸੇ ਤਾਂ ਬਹੁਤ ਜ਼ਿਆਦਾ ਨੀਵਾਂ ਪਾਣੀ ਆ। ਉਹੀ ਆ ਮੈਂ ਦਿਖਾਉਣ ਹੀ ਲੱਗਿਆ ਸੀਗਾ। ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ?
ਹਾਂਜੀ।
ਅੱਛਾ ਅੱਛਾ, ਠੀਕ ਹੈ ਜੀ। ਉਹੀ ਮੈਂ ਦਿਖਾ ਰਿਹਾ ਸੀ, ਮੈਂ ਕਿਹਾ ਪਾਣੀ ਹੁਣ ਬਹੁਤ ਜ਼ਿਆਦਾ ਵੱਧ ਗਿਆ ਹੋਇਆ ਪਹਿਲਾਂ ਨਾਲੋਂ ਤਾਂ।
ਹੁਣ ਮਾੜਾ ਜਿਹਾ।
ਤੁਸੀਂ ਕੀ ਸਮਾਨ ਬਾਹਰ ਕੱਢ ਲਿਆ ਸੀਗਾ?
ਹਾਂ, ਮੈਂ ਤਾਂ ਸਮਾਨ ਹੁਣੇ ਅੰਦਰ ਰੱਖਿਆ ਭਾਜੀ।
ਧਿਆਨ ਰੱਖੋ ਜੀ, ਇੱਧਰ ਤਾਂ ਪਾਣੀ ਚੜ੍ਹਿਆ ਆ ਰਿਹਾ ਉਰਲੇ ਪਾਸਿਓਂ ਬਹੁਤ ਜ਼ਿਆਦਾ।
ਅੱਛਾ।
ਹਾਂ, ਥੋੜ੍ਹਾ ਖਿਆਲ ਰੱਖੋ, ਸਮਾਨ ਉੱਚੀ ਥਾਂ 'ਤੇ ਕਰ ਲਓ ਤੁਸੀਂ।
ਇੱਕ ਕੰਮ ਨਹੀਂ, ਇੱਕ ਕਾਰ ਨਹੀਂ ਹੈ, ਕੀ ਕਰਾਂ ਮੈਂ ਸਕਾਟੇ ਤੇ ਵੀ ਬੈਠੀ ਹੋਈ ਹਾਂ।
ਅੱਛਾ, ਨਹੀਂ ਤੁਸੀਂ ਸਮਾਨ ਸੰਭਾਲੋ ਇੱਕ ਵਾਰ, ਧਿਆਨ ਰੱਖੋ।
ਸਮਾਨ ਤਾਂ ਮੈਂ ਸਾਂਭ ਲਿਆ, ਹਾਲੇ ਤੱਕ ਮੈਂ ਰੋਟੀ ਨਹੀਂ ਪਕਾਈ ਸਵੇਰ ਦੀ।
ਹਾਂ ਹਾਂ, ਉਹੀ ਹੈ ਜੀ, ਬਹੁਤ ਹੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਿਹਾ ਵਾਂ।
ਫਿਰ ਉਹੀ ਨਾ।
ਹਾਂ, ਅਤੇ ਆਪਾਂ ਬਾਈ ਜਿਹੜੇ ਲੋਕਲ ਬੰਦੇ ਇੱਥੇ ਰਹਿ ਰਹੇ ਉਹ ਵੀ ਇੱਥੇ ਪਰੇਸ਼ਾਨ ਹੋਣੇ ਹੋ ਗਏ ਸ਼ੁਰੂ। ਆਹ ਦੇਖੋ, ਆਹ ਲਾਂਘਾ ਵਾ, ਲਾਂਘਾ ਤਾਂ ਹੋ ਗਿਆ ਹੋਇਆ ਬਾਈ ਬੰਦ ਜਮਾਂ ਹੀ। ਸੋ ਇੱਧਰ ਆਪਾਂ ਦਿਖਾਉਂਦੇ ਹੁੰਦੇ ਹਾਂ ਤੁਹਾਨੂੰ ਪਾਣੀ ਦਾ ਵਹਾਅ, ਜਾਂਦੇ ਹੁੰਦੇ ਆ ਉਹ ਜਾ ਕੇ ਦਰਖਤ ਦੇ ਕੋਲੇ ਦਿਖਾਉਂਦਾ ਤੁਹਾਨੂੰ ਪਾਣੀ ਕਿੰਨਾ ਵਧਿਆ, ਕਿੱਦਾਂ ਸਿਸਟਮ ਆ ਇਹਦਾ। ਰਾਹ ਹੋ ਗਿਆ ਹੋਇਆ ਬੰਦ, ਦਰਿਆ ਦਾ ਪਾਣੀ ਆ ਰਾਹ ਤੱਕ ਆ ਗਿਆ ਹੋਇਆ। ਹੁਣ ਇੱਥੋਂ ਥੋੜ੍ਹਾ ਜਿਹਾ ਹੋਰ ਵਧਣਾ ਨੇ, ਇੱਥੋਂ ਦੀ ਪਾਣੀ ਬਾਹਰ ਨਿਕਲ ਕੇ ਚੱਲ ਜਾਣਾ ਪਰਲੇ ਪਾਸੇ, ਜਿੱਥੋਂ ਮੈਂ ਹੁਣ ਲੰਘ ਕੇ ਆਇਆ ਵਾਂ। ਇੱਧਰ ਦਾ ਵੀ ਹੋ ਜਾਣਾ ਰਾਹ ਪੂਰਾ ਬੰਦ। ਆ ਇੱਧਰ ਖੱਬੇ ਹੱਥ ਮੇਰੇ ਝੋਨਾ ਵਾ, ਇਹਦੇ ਵਿੱਚ ਵੀ ਪਾਣੀ ਆ ਗਿਆ ਸਤਲੁਜ ਦੇ ਵਿੱਚ। ਇਹ ਜਿਹੜੀਆਂ ਆਪ ਤੁਸੀਂ ਦੇਖ ਰਹੇ ਹੋ, ਵੀਡੀਓ ਵੇਖ ਰਹੇ ਹੋ, ਤਸਵੀਰਾਂ ਵੇਖ ਰਹੇ ਹੋ, ਇਹ ਹੈਗੀਆਂ ਨੇ ਜੀ ਆਪਣੇ ਫਿਲੌਰ ਦੀਆਂ, ਲੁਧਿਆਣੇ ਦੇ ਲਾਗੇ ਪੈਂਦਾ ਵਾ। ਸੋ ਜੇ ਇੱਥੇ ਪਾਣੀ ਇੰਨਾ ਜ਼ਿਆਦਾ ਆ, ਲਾ ਲਓ ਹਿਸਾਬ ਅੱਗੇ ਇਹਨੇ ਪਹੁੰਚਣਾ ਹਰੀਕੇ। ਹਰੀਕੇ ਤੁਹਾਨੂੰ ਪਤਾ ਦੋ ਦਰਿਆ ਵੈਸੇ ਮਿਲੇ ਨੇ, ਸਤਲੁਜ ਅਤੇ ਬਿਆਸ। ਸੋ ਬਾਈ ਪਾਣੀ ਹੋ ਜਾਂਦਾ ਹੋ ਰਿਹਾ ਉੱਥੇ ਓਵਰਫਲੋ, ਕੰਮ ਹੋ ਰਿਹਾ ਕੰਟਰੋਲ ਤੋਂ ਬਾਹਰ।
ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਇਸ ਟਾਈਮ ਹੜ੍ਹ ਆਏ ਹੋਏ ਆ, ਕੰਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਤੋਂ ਆਹ ਆਪਾਂ ਹੁਣ ਇੱਧਰਲੇ ਪਾਸੇ ਦਰਿਆ ਦੇ ਨੇੜੇ ਆ ਗਏ ਹੋਏ ਆ। ਜੇ ਆਪਾਂ ਇੱਥੇ ਦੇਖੀਏ ਤਾਂ ਬਾਈ ਇਸ ਜਿੰਨੀ ਆ ਬੂਟੀ ਸਾਰੀ ਉਹਨਾਂ ਨੂੰ ਡਿੱਗ ਵੀ ਹੋਈ ਆ। ਇਹ ਮੈਨੂੰ ਕੱਟੀ ਲੱਗਦੀ ਇਹਨਾਂ ਨੇ ਵੀ ਖਿਆਲ ਰੱਖਣ ਸਾਰੇ ਜਾਣੇ, ਕੋਈ ਲੰਘੇ ਨਾ, ਅੱਗੇ ਨਾ ਵੜੇ। ਸੋ ਆਹ ਦੇਖੋ ਇੱਧਰਲੇ ਪਾਸੇ ਉਹ ਜ਼ਮੀਨ ਸਾਰੀ ਬਰਾਬਰ ਹੀ ਹੋ ਗਈ ਹੋਈ ਆ, ਉੱਧਰੋਂ ਨਿਮਾਣ ਆ, ਇੱਧਰੋਂ ਦੀ ਪਾਣੀ ਆ ਕੇ ਇਸ ਟਾਈਮ ਬਾਰਿਸ਼ ਵੀ ਹੋਣ ਲੱਗ ਗਈ ਹੋਈ ਆ। ਸੋ ਸਾਰਾ ਦਰਿਆ ਅਤੇ ਇੱਥੇ ਖੇਤ ਆ ਮਿਕਸ ਹੋ ਜਾਂਦੇ ਆ, ਦੋਨੇ ਆਪਸ 'ਚ ਮਿਲ ਜਾਂਦੇ ਆ। ਇੱਥੇ ਵੀ ਜੇ ਮੈਂ ਦੇਖਾਂ ਤਾਂ ਪਾਣੀ ਬਾਈ ਜਮਾਂ ਜ਼ਮੀਨ ਦੇ ਬਰਾਬਰ ਆ। ਤੋ ਮੈਂ ਤੁਹਾਨੂੰ ਕਿਸੇ ਨੂੰ ਲਾਗੇ ਜਾਣ ਦੀ ਅਪੀਲ ਨਹੀਂ ਕਰੂੰਗਾ ਕਿਉਂਕਿ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਆ। ਪਾਣੀ ਦੀ ਤੁਹਾਨੂੰ ਮੈਂ ਸਪੀਡ ਇੱਕ ਵਾਰ ਚੈੱਕ ਕਰਾ ਦਿੰਦਾ। ਦੇਖੋ ਪਾਣੀ ਕਿੰਨੀ ਤੇਜ਼ੀ ਨਾਲ ਵਹਿ ਰਿਹਾ। ਜਿਵੇਂ ਆਪਾਂ ਕਿਸੇ ਪਹਾੜੀ ਇਲਾਕੇ ਦੇ ਉਚਾਈ ਤੋਂ ਦੇਖਦੇ ਹਾਂ ਨਾ, ਥੱਲੇ ਬਹੁਤ ਤੇਜ਼ ਨਿਮਾਣ ਹੁੰਦੀ ਆ, ਉਸ ਤਰੀਕੇ ਨਾਲ ਬਾਈ ਇਹ ਸਮਤਲ ਜ਼ਮੀਨ 'ਤੇ ਇੰਨੀ ਤੇਜ਼ੀ ਨਾਲ ਵਹਿ ਰਿਹਾ। ਤੋ ਲਾ ਲਓ ਹਿਸਾਬ ਇਹਨੇ ਕਿੰਨੀ ਅੱਗੇ ਤਬਾਹੀ ਕਰਨੀ ਹੈ, ਕਿੰਨੇ ਦਿਨਾਂ ਤੱਕ ਕਿੰਨਾ ਨੁਕਸਾਨ ਕਰੂਗਾ ਇਹ। ਸੋ ਸਾਰਾ ਜਿੰਨਾ ਆਹ ਪੈ ਜਾਂਦਾ ਮੇਰੇ ਲਾਗੇ ਆ, ਸਾਰਾ ਆਹ ਆਪਣਾ ਸਤਲੁਜ ਦਾ ਏਰੀਆ ਪੈ ਜਾਂਦਾ ਆਹ, ਸਾਰੇ ਉਹਦੇ ਪਿੱਛੇ ਪੈ ਜਾਂਦੇ ਆ, ਲੋਕਾਂ ਦੀਆਂ ਪੈਲੀਆਂ ਪੈ ਜਾਂਦੀਆਂ। ਅਤੇ ਉਰਲੇ ਪਾਸੇ ਆ ਸਾਰਾ ਜਿੰਨਾ ਆਪਣਾ ਪਾਣੀ ਦਾ ਆਪਾਂ ਦੇਖ ਰਹੇ ਹਾਂ ਲੈਵਲ ਵਧਿਆ ਹੋਇਆ ਵਾ। ਸਾਰਾ ਪਾਣੀ ਬਈ ਰਾਹ ਦੇ ਬਰਾਬਰ ਆਇਆ ਹੋਇਆ ਸਾਰੇ ਦਾ ਸਾਰਾ। ਸੋ ਬਹੁਤ ਬੁਰੇ ਹਾਲ ਨੇ, ਧਿਆਨ ਰੱਖੋ ਸਾਰੇ ਜਣੇ। ਮੈਂ ਤੁਹਾਨੂੰ ਇਹੀ ਕਹੂੰਗਾ, ਲਾਗਲਿਆਂ ਨੂੰ ਤਾਂ ਨੁਕਸਾਨ ਹੋ ਗਿਆ ਹੋਇਆ। ਜਿਵੇਂ ਇੱਥੇ ਗੁਰਦੁਆਰਾ ਸਾਹਿਬ ਇੱਕ ਬੀਬੀ ਜੀ ਰਹਿੰਦੇ, ਦੱਸਦੇ ਸੀ, ਕਹਿੰਦੇ ਮੈਂ ਤਾਂ ਸਾਰਾ ਸਮਾਨ ਉੱਪਰ ਰੱਖਿਆ ਹੋਇਆ ਵਾ, ਇੰਨਾ ਸਵੇਰ ਦੇ ਅਸੀਂ ਬਿਜ਼ੀ ਹਾਂ ਅਤੇ ਰੋਟੀ ਪਾਣੀ ਵੀ ਨਹੀਂ ਹਜੇ ਖਾਧਾ। ਪਾਣੀ ਵੜ ਗਿਆ ਹੈ, ਧਿਆਨ ਰੱਖੋ, ਸ਼ਰਾਰਤਾਂ ਨਾ ਕਰਿਓ।
ਹਾਂਜੀ ਬਈ। ਨਹੀਂ, ਸ਼ਰਾਰਤਾਂ ਨਹੀਂ ਕਰਦੇ ਪਏ ਅਸੀਂ।
ਆਹੋ ਆਹ ਦੇਖੋ ਇੱਧਰਲੇ ਪਾਸੇ ਵੀ ਤੁਹਾਨੂੰ ਪਤਾ ਦਰਿਆਵਾਂ ਦੇ ਕੰਢੇ ਧਾਰਮਿਕ ਥਾਂ ਵੈਸੇ ਵੀ ਖਾਸੇ ਬਣਾਏ ਹੁੰਦੇ ਆ। ਤਾਂ ਪਾਣੀ ਆਪਾਂ ਦੇਖ ਰਹੇ ਹਾਂ ਸਾਡੇ ਜਮਾਂ ਬਰਾਬਰ ਹੀ ਆ ਗਿਆ ਹੋਇਆ। ਥੋੜ੍ਹੇ ਜਿਹੇ ਫੁੱਟ ਇੱਕ ਅੱਧਾ ਫੁੱਟ ਵਧਣ ਦੀ ਹੋਰ ਦੇਰ ਆ ਬਾਈ, ਪਾਣੀ ਨਾ ਜਮਾਂ ਹੀ ਬਰਾਬਰ ਹੀ ਆ ਜਾਣਾ, ਜਮਾਂ ਬਰਾਬਰ ਆ ਜਾਣਾ ਸਾਡੇ। ਬਰਾਬਰ ਤਾਂ ਹੈਗਾ, ਮਤਲਬ ਰਾਹ ਦੇ ਵਿੱਚ ਹੀ ਆ ਜਾਣਾ, ਰਾਹ ਸਾਰਾ ਪਾਣੀ ਨਾਲ ਭਰ ਜਾਣਾ। ਦੇਖ ਮੈਂ ਇੱਥੇ ਤੱਕ ਆਇਆ ਹੋਇਆ ਪਾਣੀ। ਸਾਰੀਆਂ ਆਪਾਂ ਤਸਵੀਰਾਂ ਇਸ ਟਾਈਮ ਦੇਖ ਰਹੇ ਹਾਂ ਸਤਲੁਜ ਦੀਆਂ। ਫੁੱਲ ਭਰ ਗਿਆ ਹੈ,
ਗੋਤਾਖੋਰ ਭਾਈ, ਹਾਂਜੀ, ਬਹੁਤ ਜ਼ਿਆਦਾ ਹਜੇ ਕਹਿੰਦੇ ਆਪ ਆਊਗਾ ਪਾਣੀ।
ਗੋਤਾਖੋਰ ਹੋ ਸੀ,
ਹਾਂਜੀ ਹਾਂਜੀ ਭਾਈ।
ਬਹੁਤ ਨੁਕਸਾਨ ਕਰਨਾ ਇਹਨੇ ਅੱਗੇ ਜਾ ਕੇ, ਹਨਾ।
ਉੱਥੇ ਤੱਕ ਆ ਜਾਊਗਾ ਬਸ ਭਾਈ।
ਪਹਿਲਾਂ ਉੱਧਰ ਬੈਠੇ ਹੋਣੇ ਬਾਈ ਹੁਣੇ ਗੋਤਾਖੋਰ, ਉਹ ਤਾਂ ਜਗ੍ਹਾ ਹੀ ਭਰੀ, ਪਾਣੀ ਭਰ ਗਿਆ ਉੱਥੇ ਤਾਂ ਨਾ।
ਹਾਂਜੀ ਹਾਂਜੀ।
ਹੁਣ ਤਾਂ ਤੁਹਾਨੂੰ ਵੀ ਧਿਆਨ ਰੱਖਣਾ ਪੈਂਦਾ ਹੋਣਾ ਕਿ ਨਹੀਂ?
ਹਾਂਜੀ, ਤਾਂ ਕਰਕੇ ਇੱਥੇ ਆਏ।
ਇੰਨੇ ਪਾਣੀ ਦਾ ਤੈਰਨਾ ਵੀ ਔਖਾ ਹੋ ਜਾਂਦਾ ਨਾ। ਉਹ ਬਾਈ ਆਹ ਦੇਖੋ ਇੱਥੇ ਬਹੁਤ ਥਾਂ ਛੱਡੀ ਹੁੰਦੀ ਹੈ, ਘੱਟੋ ਘੱਟ ਲਗਭਗ 100 ਫੁੱਟ ਦੇ ਕਰੀਬ ਗਾਂਹ ਨੂੰ ਥਾਂ ਵਿਹਲੀ ਪਈ ਹੁੰਦੀ ਜਿੱਥੇ ਲੋਕ ਆਉਂਦੇ ਆ ਅਤੇ ਉੱਥੇ ਪਾਣੀ 'ਚ ਕੁਛ ਤਾਰਦੇ ਆ। ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦਾ, ਇੰਡੀਆ ਦਾ ਕਲਚਰ, ਇੰਡੀਆ ਦਾ ਜ਼ਿਆਦਾ ਕਲਚਰ, ਚਲੋ ਆਪਣੇ ਪੰਜਾਬੀ ਫਿਰ ਵੀ ਇੰਨਾ ਨਹੀਂ ਤਾਰਦੇ, ਉਹਨਾਂ ਨੇ ਕੁਛ ਨਾ ਕੁਛ ਤਾਰਨਾ ਹੁੰਦਾ ਤਾਂ ਉਹ ਵਿੱਚ ਵੜ ਕੇ ਤਾਰਦੇ ਹੁੰਦੇ ਆ। ਸਾਹਮਣੇ ਦੇਖੋ ਇਹ ਤਾਂ ਰਾਹ ਦੇ ਵਿੱਚ ਪਾਣੀ ਇੱਥੇ ਤਾਂ ਆ ਗਿਆ ਹੋਇਆ।
ਸਾਹਮਣੇ ਪਪੂਲਰ ਦੇ ਦਰਖਤ ਆ, ਸਾਰੇ ਡੁੱਬੇ ਪਏ ਆ। ਤਾਂ ਤੁਹਾਨੂੰ ਮੈਂ ਕਹੂੰਗਾ ਧਿਆਨ ਰੱਖੋਗੇ ਸਾਰੀਆਂ। ਹੁਣ ਬਾਈ ਬਹੁਤ ਜ਼ਿਆਦਾ ਪਾਣੀ ਵਧਣਾ, ਮੈਨੂੰ ਪਿੱਛੋਂ ਵੀ ਅਪਡੇਸ਼ਨ ਮਿਲੀ, ਲੱਖਾਂ ਕਿਊਸਿਕ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਵਾ। ਸੋ ਮੈਂ ਜਮਾਂ ਹੁਣ ਨੇੜੇ ਆ ਗਿਆ ਹਾਂ, ਇੱਥੋਂ ਤੁਸੀਂ ਕਲੀਅਰ ਕੱਟ ਦੇਖ ਸਕਦੇ ਹੋ ਪਾਣੀ ਕਿੰਨਾ ਵਾ। ਉਹ ਦੂਰ ਤੱਕ ਸਿਰੇ ਤੱਕ ਆਪਾਂ ਨੂੰ ਪਾਣੀ ਦਿਸ ਰਿਹਾ। ਤੇ ਬਾਰਿਸ਼ ਇਸ ਟਾਈਮ ਸ਼ੁਰੂ ਹੋ ਗਈ ਹੋਈ ਆ, ਜਿਹੜੇ ਕਿ ਤੇਜ਼ ਮੈਨੂੰ ਹੁੰਦੀ, ਬੱਦਲ ਵੀ ਪੂਰੇ ਆ ਇਸ ਟਾਈਮ। ਮੌਸਮ ਜੇ ਆਪਾਂ ਤੁਹਾਨੂੰ ਦਿਖਾ ਦਈਏ ਤਾਂ ਮੌਸਮ ਦਾ ਇਸ ਟਾਈਮ ਹਾਲਾਤ ਹੈਗੇ ਮਾੜੇ ਹੀ ਆ। ਤੋ ਕੱਲ੍ਹ ਦੇ ਤਰੀਕ ਤੱਕ ਤਾਂ ਅਲਰਟ ਦਿੱਤਾ ਹੋਇਆ, ਰੈੱਡ ਅਲਰਟ ਮਿਲਿਆ ਹੋਇਆ ਆਪਾਂ ਨੂੰ। ਸੋ ਆ ਥੋੜ੍ਹਾ ਜਿਹਾ ਪਾਣੀ ਵੱਧ ਗਿਆ, ਸਾਰਾ ਝੋਨੇ ਨੂੰ ਵੜ ਜਾਣਾ, ਵੈਸੇ ਵੀ ਝੋਨਾ ਪਾਣੀ ਨੱਕੋ ਨੱਕ ਭਰਿਆ ਹੋਇਆ। ਸੋ ਬਾਈ ਆਹ ਸੀ ਅੱਜ ਦੀ ਆਪਣੀ ਵੀਡੀਓ, ਤੇ ਮੈਂ ਤੁਹਾਨੂੰ ਹੋਰ ਵੀ ਅਪਡੇਟ ਦਿੰਦਾ ਰਹੂੰਗਾ ਜਲਦੀ ਵੀ। ਤੇ ਮਿਲਾਂਗੇ ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਵਿੱਚ।